ਬਾਪੂ ਵੇਖਦਾ ਰਹੀਂ ਤੂੰ ਬੈਠ ਕੰਢੇ, ਕਿਵੇਂ ਤਰਨਗੇ ਜੁਝਾਰ ਅਜੀਤ ਤੇਰੇ। ਚੁੱਭੀ ਮਾਰ ਕੇ ਸਰਸਾ ਦੇ ਰੋਹੜ ਵਿੱਚੋਂ, ਕੱਢ ਲਵਾਂਗੇ ਸਾਰੇ ਹੀ ਗੀਤ ਤੇਰੇ। ਸਰਸਾ ਨਦੀ ਦਾ ਕੰਢਾ, ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, ਜਿੱਥੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਰਿਵਾਰ ਅਤੇ ਉਹਨਾਂ ਦੇ ਨਾਲ ਦੇ ਸਿੰਘਾਂ ਦੇ ਵਿਛ- ਵਿਛੋੜੇ ਦੀ ਦਾਸਤਾਨ ਸ਼ੁਰੂ ਹੁੰਦੀ ਹੈ। ਇੱਥੋਂ ਹੀ ਵਿਖੜੇ ਪੈਂਡਿਆਂ ਦੀ ਦਾਸਤਾਨ ਦਾ ਦਰਦਨਾਕ ਮੰਜ਼ਰ ਸ਼ੁਰੂ ਹੁੰਦਾ ਹੈ। ਗੁਰੂ ਸਾਹਿਬ ਨਾਲ ਵਾਪਰੇ ਇਸ ਦਰਦਨਾਕ ਦੁਖਾਂਤ ਨੂੰ ਗਿਆਨੀ ਸਵਰਨ ਸਿੰਘ ਜੀ ਢੰਗਰਾਲੀ ਤੋਂ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਖੜਾ ਪੈਂਡਾ ਦੀ ਦਾਸਤਾਨ ਦੇ ਦੌਰਾਨ ਅੱਜ ਤੁਹਾਨੂੰ ਸ੍ਰੀ ਵਿਛੋੜਾ ਸਾਹਿਬ ਗੁਰਦੁਆਰਾ ਸਾਹਿਬ ਦੇ ਇਤਿਹਾਸਕ ਪਿਛੋਕੜ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਅਨੰਦਪੁਰ ਸਾਹਿਬ ਦੀ ਧਰਤੀ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਛੇ ਤੇ ਸੱਤ ਪੋਹ ਦੀ ਵਿਚਕਾਰਲੀ ਰਾਤ ਨੂੰ ਸਤਾਰਾਂ ਸੌ ਬਾਹਠ ਬਿਕਰਮੀ ਤੇ ਸਤਾਰਾਂ ਸੌ ਪੰਜ ਈਸਵੀ ਨੂੰ ਛੱਡਿਆ। ਅੱਧੀ ਰਾਤ ਨੂੰ ਅਨੰਦਪੁਰ ਸਾਹਿਬ ਤੋਂ ਤੁਰ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਆਪਣੇ ਸਮੁੱਚੇ ਕਾਫਲੇ ਦੇ ਨਾਲ, ਵਹੀਰ ਦੇ ਨਾਲ ਇੱਥੇ ਸਰਸਾ ਨਦੀ ਦੇ ਕੰਢੇ ਉੱਤੇ ਪਹੁੰਚ ਗਏ। ਉਦੋਂ ਤੱਕ ਪਹਿਰ ਦਾ ਤੜਕਾ ਹੋ ਚੁੱਕਿਆ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇ ਸਮੁੱਚੇ ਸਿੱਖਾਂ ਨੇ ਸਰਸਾ ਨਦੀ ਦੇ ਕੰਢੇ ਉੱਤੇ ਆਸਾ ਦੀ ਵਾਰ ਦਾ ਕੀਰਤਨ ਸਰਵਣ ਕੀਤਾ। ਪਿੱਛੇ ਸ਼ਾਹੀ ਟਿੱਬੀ ਦੇ ਉੱਤੇ ਸ਼ਹੀਦ ਭਾਈ ਮਨੀ ਸਿੰਘ ਦੇ ਪੁੱਤਰ ਉਦੇ ਸਿੰਘ ਲੜ ਰਹੇ ਸਨ ਤੇ ਸਰਸਾ ਨਦੀ ਦੇ ਕੰਢੇ ਉੱਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਭਾਈ ਜੀਵਨ ਸਿੰਘ ਨੂੰ ਸੌ ਸਿੰਘਾਂ ਦਾ ਜਥਾ ਦੇ ਕੇ ਇੱਥੇ ਰੁਕ ਕੇ ਬੈਰੀ ਦਲ ਦੇ ਨਾਲ ਲੜਨ ਦਾ ਹੁਕਮ ਕੀਤਾ। ਭਾਈ ਬਚਿੱਤਰ ਸਿੰਘ ਨੂੰ, ਮਨੀ ਸਿੰਘ ਦੇ ਦੂਜੇ ਪੁੱਤਰ ਨੂੰ ਸਰਸਾ ਦਰਿਆ ਪਾਰ ਕਰਕੇ ਰੋਪੜ ਤੋਂ ਆਉਂਦੀ ਫੌਜ ਨੂੰ ਰੋਕਣ ਦੇ ਲਈ ਹੁਕਮ ਕੀਤਾ। ਤਿੰਨ ਥਾਵਾਂ ਉੱਤੇ ਜੰਗੀ ਮੋਰਚਾਬੰਦੀ ਕੀਤੀ ਗਈ। ਸ਼ਾਹੀ ਟਿੱਬੀ ਉੱਤੇ ਉਦੇ ਸਿੰਘ ਲੜੇ, ਸਰਸਾ ਦਰਿਆ ਦੇ ਕੰਢੇ ਉੱਤੇ ਭਾਈ ਜੀਵਨ ਸਿੰਘ ਖੜੇ ਸਨ ਤੇ ਸਰਸਾ ਦਰਿਆ ਤੋਂ ਪਾਰ ਰੋਪੜ ਦੀ ਫੌਜ ਨੂੰ ਰੋਕਣ ਦੇ ਲਈ ਭਾਈ ਬਚਿੱਤਰ ਸਿੰਘ ਆਪਣਾ ਜਥਾ ਸੌ ਦਾ ਲੈ ਕੇ ਅੱਗੇ ਵਧੇ ਸਨ।
ਇਹਨਾਂ ਹਾਲਾਤਾਂ ਦੇ ਵਿੱਚ ਬਹੁਤ ਹੀ ਜੰਗੀ ਜਰਨੈਲ ਵਾਲੀ ਸੂਝ-ਬੂਝ ਦਾ ਪ੍ਰਗਟਾਵਾ ਕਰਕੇ ਪਿੱਛੋਂ ਵੀ ਬੈਰੀ ਨੂੰ ਰੋਕਿਆ ਗਿਆ, ਅੱਗਿਓਂ ਵੀ ਰੋਕਿਆ ਗਿਆ। ਜਿਸ ਥਾਂ ਦੇ ਉੱਤੇ ਸਤਿਗੁਰੂ ਮਹਾਰਾਜ ਬੈਠੇ ਸਨ, ਉੱਥੇ ਵੀ ਇੱਕ ਸਿੰਘਾਂ ਦਾ ਜਥਾ ਬੈਰੀ ਦੇ ਲੜਨ ਦੇ ਲਈ ਤਤਪਰ ਸੀ। ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਸਰਸਾ ਨਦੀ ਨੂੰ ਪਾਰ ਕੀਤਾ। ਸਰਸਾ ਨਦੀ ਵੀ ਠਾਠਾਂ ਮਾਰ ਰਹੀ ਸੀ। ਇਸ ਹਫੜਾ ਦਫੜੀ ਦੇ ਵਿੱਚ, ਹੱਲਾ ਗੁੱਲੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਹੋ ਗਿਆ। ਸਰਸਾ ਨਦੀ ਤੇ ਵਰਤਿਆ ਇਉਂ ਭਾਣਾ, ਸਿੰਘ ਸਿੰਘਾਂ ਤੋਂ ਕਈ ਹਜ਼ਾਰ ਵਿਛੜੇ। ਮਣਾ ਮੂੰਹੀ ਗ੍ਰੰਥ ਤੇ ਲੱਖ ਮੋਹਰਾਂ ਕਰਕੇ ਸਰਸਾ ਦੀ ਭੇਟ ਦਤਾਰ ਵਿਛੜੇ। ਜੋਰਾਵਰ ਤੇ ਫਤਿਹ ਸਿੰਘ ਕੋਲੋਂ ਵੱਡੇ ਵੀਰ ਅਜੀਤ ਜੁਝਾਰ ਵਿਛੜੇ। ਐਪਰ ਆਖਿਆ ਗੁਰੂ ਗੋਬਿੰਦ ਸਿੰਘ ਨੇ, ਭਾਵੇਂ ਸਾਰੇ ਦਾ ਸਾਰਾ ਪਰਿਵਾਰ ਵਿਛੜੇ, ਗਊ ਗਰੀਬ ਦੀ ਰੱਖਿਆ ਕਰਨ ਵਾਲੀ ਮੇਰੇ ਕੋਲੋਂ ਨਾ ਮੇਰੀ ਤਲਵਾਰ ਵਿਛੜੇ। ਤਿੰਨ ਥਾਵਾਂ ਦੇ ਉੱਤੇ ਇਸ ਸਥਾਨ ਦੇ ਉੱਤੇ ਵਿਛੋੜਾ ਪਿਆ। ਇਸੇ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਸ੍ਰੀ ਵਿਛੋੜਾ ਸਾਹਿਬ ਪਿਆ ਹੈ। ਇਹ ਸਰਸਾ ਨਦੀ ਦੇ ਕੰਢੇ ਉੱਤੇ ਰੋਪੜ ਜ਼ਿਲ੍ਹੇ ਦੇ ਵਿੱਚ ਸੁਸ਼ੋਭਿਤ ਹੈ ਤੇ ਇਹ ਪਿੰਡ ਸਰਸਾ ਨੰਗਲ ਦੀ ਜੂਹ ਦੇ ਵਿੱਚ ਬਣਿਆ ਹੋਇਆ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਰਸਾ ਨਦੀ ਨੂੰ ਪਾਰ ਕਰਕੇ ਪਿੱਛੇ ਉਦੇ ਸਿੰਘ ਲੜ ਰਹੇ ਸਨ, ਉਹ ਸ਼ਹੀਦ ਹੋ ਗਏ। ਮੁਗਲ ਫੌਜਾਂ ਤੇ ਹਿੰਦੂ ਬਾਈ ਧਾਰ ਪਹਾੜੀ ਰਾਜਿਆਂ ਦੀਆਂ ਫੌਜਾਂ ਲਗਭਗ ਦੁਪਹਿਰ ਤੱਕ ਸਰਸਾ ਨਦੀ ਦੇ ਕੰਢੇ ਦੇ ਉੱਤੇ ਆ ਪੁੱਜੀਆਂ। ਇੱਥੇ ਭਾਈ ਜੈਤਾ ਜੀ, ਜਿਹੜੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਲੈ ਕੇ ਆਏ ਸਨ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੁੱਕਲ ਦੇ ਵਿੱਚ ਲੈ ਕੇ ਵਰ ਦਿੱਤਾ ਸੀ। ਜੈਤੇ ਰੰਗਰੇਟੇ ਗੁਰੂ ਕੇ ਬੇਟੇ, ਤੂੰ ਤਨ ਮਨ ਕੀਤਾ ਸਿੱਖੀ ਕੀ ਭੇਟੇ, ਰੇਹੋ ਪੰਥ ਕੇ ਸੰਗ ਸਮੇਟੇ। ਉਹਨਾਂ ਦਾ ਸੌ ਦਾ ਜਥਾ ਸਰਸਾ ਨਦੀ ਦੇ ਕੰਢੇ ਉੱਤੇ ਮੁਗਲ ਫੌਜਾਂ ਤੇ ਬਾਈ ਧਾਰ ਦੇ ਹਿੰਦੂ ਪਹਾੜੀ ਰਾਜਿਆਂ ਦੀਆਂ ਫੌਜਾਂ ਦੇ ਨਾਲ ਲੜਿਆ। ਇੱਥੇ ਬਹੁਤ ਹੀ ਖੂਨ ਡੋਲ੍ਹਵੀਂ ਘਮਸਾਨ ਦੀ ਜੰਗ ਹੋਈ। ਸ਼ਾਮ ਤੱਕ ਜੰਗ ਚੱਲਦੀ ਰਹੀ ਤੇ ਸ਼ਾਮ ਵੇਲੇ ਜੀਵਨ ਸਿੰਘ ਜਦੋਂ ਮੈਦਾਨੇ ਜੰਗ ਦੇ ਵਿੱਚ ਲੜ ਰਹੇ ਸਨ ਤਾਂ ਇੱਕ ਗੋਲੀ ਆ ਕੇ ਉਹਨਾਂ ਦੇ ਮੱਥੇ ਦੇ ਵਿੱਚ ਵੱਜੀ। ਗੁਰੂ ਮਹਾਰਾਜ ਜੀ ਦਾ ਇਹ ਮਰਜੀਵੜਾ ਸਿੱਖ ਭਾਈ ਜੀਵਨ ਸਿੰਘ ਇਸ ਸਰਸਾ ਨਦੀ ਦੇ ਕੰਢੇ ਦੇ ਉੱਤੇ ਸ਼ਹਾਦਤ ਪ੍ਰਾਪਤ ਕਰ ਗਿਆ।
ਹੋਰ ਸਿੰਘਾਂ ਦੇ ਨਾਲ ਇੱਥੋਂ ਦੀ ਇੱਕ ਜਿਹੜੀ ਸ਼ਹਾਦਤ ਬੀਬੀ ਭਿੱਖਾਂ ਕੌਰ ਦੀ ਹੈ, ਉਹ ਵੀ ਦੁਨੀਆ ਦੇ ਇਤਿਹਾਸ ਦੇ ਵਿੱਚ ਲਾਮਿਸਾਲ ਹੈ। ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪੈਣ ਲੱਗਿਆ ਸੀ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਸਖਤ ਹੁਕਮ ਕਰਕੇ ਬੀਬੀਆਂ ਵਾਲੇ ਸਾਰੇ ਪਰਿਵਾਰਾਂ ਨੂੰ ਆਪੋ ਆਪਣੇ ਘਰਾਂ ਦੇ ਵਿੱਚ ਭੇਜ ਦਿੱਤਾ ਸੀ। ਪਰ ਇਹ ਬੀਬੀ ਭਿੱਖਾਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਵਿੱਚ ਗੁਰੂ ਦੀ ਆਗਿਆ ਦੇ ਨਾਲ ਰਹੀ। ਸਰਸਾ ਨਦੀ ਦੇ ਕੰਢੇ ਉੱਤੇ ਵਿਛੋੜੇ ਦੀ ਹਫੜਾ ਦਫੜੀ ਦੇ ਵਿੱਚ ਇਹਦਾ ਪਤੀ ਭਾਈ ਆਲਮ ਸਿੰਘ ਉਹ ਸਰਸਾ ਪਾਰ ਕਰ ਗਿਆ। ਇਸ ਦੇ ਦੋਨੋਂ ਪੁੱਤਰ ਮੋਹਰ ਸਿੰਘ ਤੇ ਅਮੋਲਕ ਸਿੰਘ ਉਹ ਵੀ ਪਿਤਾ ਦੇ ਨਾਲ ਸਰਸਾ ਦਰਿਆ ਨੂੰ ਪਾਰ ਕਰ ਗਏ। ਪਰ ਇਸ ਹਫੜਾ ਦਫੜੀ ਦੇ ਵਿੱਚ ਬੀਬੀ ਭਿੱਖਾਂ ਸਰਸਾ ਦਰਿਆ ਨੂੰ ਪਾਰ ਨਾ ਕਰ ਸਕੀ। ਜਦੋਂ ਇੱਥੇ ਜੰਗ ਹੋਈ ਤਾਂ ਇਹ ਬੀਬੀ ਐਡੀ ਬਹਾਦਰੀ ਦੇ ਨਾਲ, ਐਡੀ ਦਲੇਰੀ ਦੇ ਨਾਲ ਰਣ ਤੱਤੇ ਦੇ ਵਿੱਚ ਜੂਝਦੀ ਹੋਈ ਨੇ ਆਪਣੀ ਤਲਵਾਰ, ਆਪਣੀਆਂ ਬੰਦੂਕਾਂ ਤੇ ਨੇਜਿਆਂ ਦੇ ਕਰਤੱਵ ਦਿਖਾਏ। ਅੰਤ ਇਸ ਧਰਤੀ ਦੇ ਉੱਤੇ ਬੀਬੀ ਭਿੱਖਾਂ ਵੀ ਸ਼ਹੀਦ ਹੋ ਗਈ। ਇਹ ਸੀ ਗੁਰਦੁਆਰਾ ਸ੍ਰੀ ਵਿਛੋੜਾ ਸਾਹਿਬ ਦੀ ਦਾਸਤਾਨ ਆਪਾਂ ਸਰਵਣ ਕਰ ਰਹੇ ਸੀ। ਜਦੋਂ ਗੁਰੂ ਮਹਾਰਾਜ ਸਰਸਾ ਕੰਢੇ ਉੱਤੇ ਆਏ ਸੀ ਤਾਂ ਅੱਗੋਂ ਬਹੁਤ ਠਾਠਾਂ ਮਾਰਦਾ ਸੀ, ਜਿਵੇਂ ਮੌਤ ਮੂੰਹ ਅੱਡੀ ਬੈਠੀ ਹੋਵੇ, ਤੇ ਗੁਰੂ ਪਰਿਵਾਰ ਦਾ ਵਿਛੋੜਾ ਪਾ ਗਈ ਇਹ ਸਰਸਾ। ਇਸੇ ਕਰਕੇ ਜਿਹੜੇ ਸਾਡੇ ਵਡੇਰੇ ਹੁੰਦੇ ਸੀ ਉਹ ਧਾਰਨਾ ਵੀ ਪੜ੍ਹਿਆ ਕਰਦੇ ਸਨ। ਗਿਆਨੀ ਗਿਆਨ ਸਿੰਘ ਨੇ ਵੀ ਆਪਣੇ ਗ੍ਰੰਥ ਦੇ ਵਿੱਚ ਲਿਖਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਨ ਕੀਤੇ ਸਨ, ਸਰਸਾ ਹੰਕਾਰੀਏ ਨੀ, ਹੰਕਾਰ 'ਚ ਠਾਠਾਂ ਮਾਰੀਏ ਨੀ, ਗੁਰ ਪਰਿਵਾਰ ਨੂੰ ਮਾਰੀਏ ਨੀ, ਅੱਜ ਤੋਂ ਬਾਅਦ ਤੈਂ ਮੁੜ ਕੇ ਨਹੀਂ ਚੜ੍ਹਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਹ ਬਚਨ ਸੀ। ਭਾਵੇਂ ਤਰਕ ਦੇ ਆਧਾਰ ਤੇ ਕੋਈ ਗੱਲ ਕਰੇ, ਸਿੱਖ ਸੰਗਤ ਇਹ ਮੰਨਦੀ ਰਹੀ ਹੈ। ਆ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਸਰਸਾ ਨਦੀ ਹੁਣ ਸੁੱਕੀ ਪਈ ਹੈ, ਸਿੱਖ ਸੰਗਤਾਂ ਇਸ ਦੇ ਸੁੱਕਣੇ ਨੂੰ ਗੁਰੂ ਸਾਹਿਬ ਦਾ ਸਰਾਪ ਮੰਨਦੀਆਂ ਹਨ, ਜੋ ਗਿਆਨੀ ਗਿਆਨ ਸਿੰਘ ਨੇ ਲਿਖਿਆ ਹੈ ਵੀ ਉਸ ਤੋਂ ਬਾਅਦ ਜਿਹੜੀ ਇਹ ਸਰਸਾ ਨਦੀ ਮੀਲਾਂ ਦੇ ਫੱਟ ਦੇ ਵਿੱਚ ਬਾਰਾਂ ਮਹੀਨੇ ਚੱਲਦੀ ਸੀ, ਇਹ ਸੁੱਕ ਮੁੱਕ ਗਈ ਹੈ। ਹੁਣ ਇਸ ਦੇ ਵਿੱਚ ਇੱਕ ਬਰਸਾਤੀ ਨਦੀ ਬਣ ਕੇ ਇਹ ਰਹਿ ਗਈ ਹੈ। ਇਸ ਤਰ੍ਹਾਂ ਸਰਸਾ ਕੰਢੇ ਦੇ ਉੱਤੇ ਜਿਹੜਾ ਇਹ ਵੱਡਾ ਦੁਖਾਂਤ ਵਿਖੜੇ ਪੈਂਡੇ ਦਾ ਵਾਪਰਿਆ ਤੇ ਅੱਗੇ ਭਾਈ ਬਚਿੱਤਰ ਸਿੰਘ ਸਰਸਾ ਨਦੀ ਨੂੰ ਤੜਕਸਾਰ ਹੀ ਸੌ ਸਿੰਘਾਂ ਦੇ ਜਥੇ ਨਾਲ ਪਾਰ ਕਰਕੇ ਅੱਗੇ ਰੋਪੜ ਦੀ ਫੌਜ ਨੂੰ ਠੱਲਣ ਦੇ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਵਿਉਂਤਬੰਦੀ ਅਨੁਸਾਰ ਚਲੇ ਗਏ ਸੀ।
ਉਹਨਾਂ ਦਾ ਜੰਗ ਮਲਕਪੁਰ ਪਿੰਡ ਰੰਗਣਾ ਦੇ ਵਿੱਚ ਹੋਇਆ। ਉਸ ਜੰਗ ਦਾ ਅੱਗੇ ਕਿਵੇਂ ਬੈਰੀਆਂ ਨਾਲ ਲੜੇ, ਉੱਥੇ ਕੀ ਕੀ ਹੋਇਆ, ਉਹ ਆਪਾਂ ਅਗਲੀ ਕਿਸ਼ਤ ਦੇ ਵਿੱਚ ਸਰਵਣ ਕਰਾਂਗੇ। ਜੁੜੇ ਰਹੋ ਸਾਡੇ ਨਾਲ। ਇਹ ਦਾਸਤਾਨ ਹੈ ਜਿਹੜੀ ਇਹ ਚਮਕੌਰ ਦੀ ਗੜ੍ਹੀ, ਮਾਛੀਵਾੜੇ ਦੇ ਕੰਡਿਆਲੇ ਜੰਗਲ, ਸਰਹੰਦ ਦੀਆਂ ਦੀਵਾਰਾਂ ਚ ਨੂੰ ਹੁੰਦੀ ਹੋਈ ਮੁਕਤਸਰ ਦੀ ਧਰਤੀ ਤੱਕ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।